ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਸ਼ਾਮ ਦੀ ਵੀਡੀਓ ਰਹੂਗੀ, ਉਹ ਰਹਿਣਗੇ ਜੀ ਗਾਲਾ ਕਾਟਨ ਦੇ ਸੂਟ ਲਵਲੀਨ ਦੇ। ਬਹੁਤ ਜ਼ਿਆਦਾ ਵਧੀਆ ਸੁਪੀਰੀਅਰ ਫੈਬਰਿਕ ਹੈਗਾ ਜੀ, ਬਿਲਕੁਲ ਹੀ ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈ ਵੀ ਤੁਹਾਡੇ ਕੋਲੇ ਆਊਗਾ, ਤੁਹਾਨੂੰ ਤੁਸੀਂ ਖੁਦ ਕਹੋਗੇ ਇਹ ਗੱਲ ਆਪਣੇ ਮੂੰਹੋਂ ਕਿ ਇੰਨਾ ਕੁ ਵਧੀਆ ਫੈਬਰਿਕ ਹੈ, ਬਹੁਤ ਜ਼ਿਆਦਾ। ਤੁਸੀਂ ਸਾਰੇ ਬ੍ਰਾਂਡ ਨੂੰ ਭੁੱਲ ਜਾਓਗੇ ਜੇ ਤੁਸੀਂ ਇਹ ਸੂਟ ਲੈ ਲਏ। ਇੰਨੀ ਕੁ ਸਾਡੀ ਸ਼ਿਓਰਟੀ ਹੈਗੀ, ਇੰਨਾ ਕੁ ਜ਼ਿਆਦਾ ਟਰਸਟੇਬਲ ਤੇ ਸ਼ਿਓਰਟੀ ਵਾਲਾ ਫੈਬਰਿਕ ਹੈਗਾ। ਬਿਲਕੁਲ ਮੁੱਠ 'ਚ ਬੰਦ ਹੋਣ ਵਾਲਾ ਫੈਬਰਿਕ ਹੈ, ਬਿਲਕੁਲ ਸੌਫਟ ਐਂਡ ਲਾਈਟ weight, ਪਤਾ ਵੀ ਨਹੀਂ ਚੱਲੂਗਾ ਤੁਹਾਨੂੰ ਵੀ ਤੁਸੀਂ ਵੇਅਰ ਕੀਤਾ ਹੋਇਆ ਹੈਗਾ। ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈਗਾ ਇਹ। ਇਹਦੇ ਵਿੱਚ ਆਪਾਂ 17 18 ਜਿਹੜੇ ਡਿਜ਼ਾਈਨ ਹੈ ਤੁਹਾਡੇ ਲਈ ਲੈ ਕੇ ਆ ਚੁੱਕੇ ਆਂਗੇ। ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਤੁਸੀਂ ਇਹਨਾਂ ਨੂੰ ਮੈਚਿੰਗ ਕਰਵਾ ਕੇ ਲੈ ਸਕਦੇ ਹੋ, ਆਲ ਓਵਰ ਲੈ ਸਕਦੇ ਹੋਗੇ, ਉਹ ਤੁਹਾਡੀ ਆਪਣੀ ਚੋਇਸ ਹੋਊਗੀ। ਲਓ ਜੀ, ਫਰਸਟ ਕਲਰ ਇਹ ਵਾਲਾ ਰਹੂਗਾ। ਕਲੋਜ਼ ਜੇ ਤੋਂ ਉਦੋਂ ਵਾਂਗੂ ਦਿਖਾ ਦੀ, ਫਿਰ ਵਧੀਆ ਦਿਖ ਜੂਗਾ ਨੇੜੇ ਤੋਂ। ਲਓ ਜੀ, ਫਰਸਟ ਕਲਰ ਇਹ ਵਾਲਾ ਰਹੂਗਾ। ਪ੍ਰਿੰਟ ਇੱਕ ਤੋਂ ਇੱਕ ਨੇ, ਕਲਰ ਇੱਕ ਤੋਂ ਇੱਕ ਨੇ। ਸਟੱਫ ਦਾ ਤਾਂ ਬਸ ਤੁਸੀਂ ਨਾ ਹੀ ਪੁੱਛੋ, ਇੰਨਾ ਕੁ ਜ਼ਿਆਦਾ ਅੱਛਾ ਸਟੱਫ ਹੈਗਾ, ਬਹੁਤ ਜ਼ਿਆਦਾ ਵਧੀਆ, ਬਿਲਕੁਲ ਬਿਲਕੁਲ ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੈਗਾ, ਬਹੁਤ ਜ਼ਿਆਦਾ ਵਧੀਆ ਸਟੱਫ ਹੈ ਗਾਲਾ ਕਾਟਨ ਦਾ ਸੂਟ। ਪਹਿਲਾਂ ਆਪਾਂ ਥੋੜ੍ਹੇ ਜਿਹੇ ਸੂਟ ਇਹਦੇ ਵਿੱਚ ਲੈ ਕੇ ਆਏ ਸੀ, ਜਿਹੜੀਆਂ ਭੈਣਾਂ ਕੋਲੇ ਗਏ ਨੇ ਉਹਨਾਂ ਦੇ ਮੈਸੇਜ ਵੀ ਆਏ ਨੇ ਜੀ, ਦੁਬਾਰਾ ਤੋਂ ਸਾਨੂੰ ਇਦਾਂ ਦੇ ਸੂਟ ਚਾਹੀਦੇ ਨੇਗੇ, ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈ। ਬਟ ਹੁਣ ਆਪਾਂ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂਗੇ, ਇੰਨਾ ਕੁ ਜ਼ਿਆਦਾ, ਕਿਉਂਕਿ ਫੈਬਰਿਕ ਹੀ ਇੰਨਾ ਅੱਛਾ, ਸਾਨੂੰ ਵੀ ਪਤਾ ਵੀ ਜਦੋਂ ਕਸਟਮਰ ਕੋਲ ਜਾਊਗਾ ਇਹਦੀ ਡਿਮਾਂਡ ਹੋਣੀ ਹੀ ਹੋਣੀ ਹੈ। ਇੱਕ ਵਾਰ ਮੰਗਵਾ ਕੇ ਤੁਸੀਂ ਡਿਮਾਂਡ ਕਰਨੀ ਹੈ, ਇਹ ਪੱਕਾ ਹੈਗਾ। ਲਓ ਜੀ, ਫਸਟ ਕਲਰ ਇਹ ਆ ਗਿਆ, ਸੈਕਿੰਡ ਕਲਰ ਇਹ ਵਾਲਾ ਆ ਗਿਆ ਜੀ, ਬਹੁਤ ਸੋਹਣਾ। ਤੁਸੀਂ ਜੇ ਇਹਨਾਂ ਨੂੰ ਮੈਚਿੰਗ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋਗੇ। ਜੇ ਤੁਸੀਂ ਪਲੇਨ ਨਾਲ ਕਰਵਾਉਣਾ ਚਾਹੁੰਦੇ ਹੋ, ਪਲੇਨ ਨਾਲ ਕਰਵਾ ਸਕਦੇ ਹੋ। ਜੇ ਤੁਸੀਂ ਇਹਦਾ ਆਫ ਵਾਈਟ ਨਾਲ ਕਰਵਾਉਣਾ ਚਾਹੁੰਦੇ ਹੋ, ਉਹਦੇ ਨਾਲ ਕਰਵਾ ਸਕਦੇ ਹੋ। ਵਾਈਟ ਨਾਲ ਕਰਵਾਉਣਾ ਚਾਹੁੰਦੇ ਹੋ, ਵਾਈਟ ਨਾਲ ਕਰਵਾ ਸਕਦੇ ਹੋਗੇ। ਵੈਸੇ ਮੈਂ ਕਹੂੰਗੀ ਤੁਸੀਂ ਆਲ ਓਵਰ ਲਿਓ ਤੇ ਆਲ ਓਵਰ ਇਹ ਬਹੁਤ ਜ਼ਿਆਦਾ ਅੱਛਾ ਫੈਬਰਿਕ ਹੈਗਾ। ਜੇ ਕਿਸੇ ਨੇ ਵਰਕ ਵਗੈਰਾ ਨਾ ਕਾਟਨ ਦੇ ਸੂਟ ਤੇ ਕਰਵਾਉਣਾ ਤਾਂ ਭੈਣੋ ਇਹਦੇ ਉੱਤੇ ਕਰਵਾਇਓ ਤੁਸੀਂ, ਇਹਦੇ ਨਾਲ ਮੈਚਿੰਗ ਕਰਕੇ ਇਹਦੇ ਉੱਤੇ ਵਰਕ ਕਰਵਾਇਓ ਤੁਸੀਂ। ਇਹ ਤੁਹਾਨੂੰ ਦੱਸਾਂਗੇ। ਜਿਹੜੀ ਸ਼ਰਟ ਰਹਿ ਗਈ ਸਾਡੇ ਕੋਲੋਂ, ਸ਼ਰਟ ਦੱਸਾਂਗੇ। ਜਿਹੜੇ ਆਫਲਾਈਨ ਵਾਲੇ ਕਸਟਮਰ ਨੇ ਸਾਡੇ, ਉਹ ਲੈ ਕੇ ਗਏ ਨੇਗੇ, ਇਹਨਾਂ ਦੇ ਵਿੱਚੋਂ ਉਹਨਾਂ ਨੇ ਮੈਚਿੰਗ ਕਰਵਾਈਆਂ ਨੇਗੀਆਂ। ਜਿੱਦਾਂ ਮੈਂ ਤੁਹਾਨੂੰ ਮੈਚਿੰਗ ਕਹਿ ਰਹੀ ਹਾਂ ਕਿ ਇੱਦਾਂ ਅਸੀਂ ਖੁਦ ਆਪਣਾ, ਮੇਰਾ ਆਪਣਾ ਸੂਟ ਪਹਿਲਾਂ ਵੀ ਵੇਅਰ ਕੀਤਾ ਹੋਇਆ, ਮੈਂ ਦੁਬਾਰਾ ਤੋਂ ਫਿਰ ਇਹਨਾਂ ਦੇ ਵਿੱਚੋਂ ਆਪਣਾ ਸੂਟ ਲਿਆ ਹੈਗਾ। ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈਗਾ। ਲਓ ਜੀ, ਇਹ ਸ਼ਰਟ ਪੀਸ ਹੈ। ਜਿਹੜੇ ਸ਼ਰਟ ਪੀਸ ਰਹੂਗਾ, ਉਸ ਸ਼ਰਟ ਪੀਸ ਦੱਸਾਂ, ਕਿਉਂਕਿ ਇਹਨਾਂ ਦੇ ਵਿੱਚੋਂ ਸ਼ਰਟਾਂ ਜਾ ਚੁੱਕੀਆਂ ਨੇ। ਬਾਕੀ ਸਾਰਾ ਤੁਹਾਨੂੰ 5 ਮੀਟਰ ਹੀ ਮਿਲੂਗਾ ਸਾਰਾ ਆਲ ਓਵਰ। ਦੇਖੋ ਕਿੰਨਾ ਕੁ ਪਿਆਰਾ ਪ੍ਰਿੰਟ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਇਹਦੇ ਵਿੱਚੋਂ ਵੀ ਸ਼ਰਟ ਪੀਸ ਹੈ ਜੀ, ਇਹਦੇ ਚੋਂ ਮੈਂ ਖੁਦ ਆਪਣਾ ਸ਼ਰਟ ਪੀਸ ਲੈ ਚੁੱਕੀ ਹਾਂਗੀ। ਜਿਨ੍ਹਾਂ ਨੇ ਮੇਰੇ ਨਾਲ ਦਾ ਪਾਣਾ ਤਾਂ ਤੁਸੀਂ ਇਹ ਲੈ ਸਕਦੇ ਹੋ, ਮੈਰੂਨ ਕਲਰ 'ਚ ਜਾ ਸਕਦੇ ਹੋਗੇ। ਲਓ ਜੀ, ਨੈਕਸਟ ਵਾਲਾ ਇਹ ਆ ਗਿਆ ਜੀ।
ਇਹ ਵਾਲਾ ਪਹਿਲਾਂ ਵੀ ਆਇਆ ਸੀਗਾ, ਜਿਹੜੀਆਂ ਭੈਣਾਂ ਕੋਲੇ ਗਿਆ ਉਹ ਜ਼ਰੂਰ ਮੈਸੇਜ ਕਰਿਓ ਇਨਬਾਕਸ 'ਚ ਵੀ ਕਿੰਨਾ ਕੁ ਵਧੀਆ ਫੈਬਰਿਕ ਹੈ। ਜ਼ਰੂਰ ਉਹ ਜਾ ਕੇ ਮੈਸੇਜ ਕਰਿਓ ਵੀ ਬਹੁਤ ਜ਼ਿਆਦਾ ਵਧੀਆ ਫੈਬਰਿਕ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਉਂਕਿ ਤੁਸੀਂ ਮੈਨੂੰ WhatsApp ਤੇ ਮੈਸੇਜ ਕੀਤੇ ਹੋਏ ਜਿਨ੍ਹਾਂ ਕੋਲੇ ਗਏ ਹੈ, ਬਟ ਜਿਨ੍ਹਾਂ ਤੁਸੀਂ YouTube ਤੇ ਜ਼ਰੂਰ ਮੈਸੇਜ ਕਰਿਓ ਵੀ ਹਾਂਜੀ, ਇਹ ਤੁਹਾਨੂੰ ਫੈਬਰਿਕ ਕਿੱਦਾਂ ਦਾ ਲੱਗਿਆ ਹੈਗਾ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਮੇਰੇ ਪਾਇਆ ਹੋਇਆ ਦੇਖਿਆ ਹੋਊਗਾ। ਇਹਦੇ 'ਚ ਆਪਾਂ ਤਿੰਨ ਸੂਟ ਲੈ ਕੇ ਆਏ ਸੀ, ਤਿੰਨਾਂ ਦੇ ਵਿੱਚੋਂ ਸਿਰਫ ਜਸਟ ਇੱਕ ਸ਼ਰਟ ਅਵੇਲੇਬਲ ਹੈ ਹੁਣ ਆਪਣੇ ਕੋਲ। ਤਿੰਨੋਂ ਹੀ ਸੂਟ ਸੋਲਡ ਆਊਟ ਹੋ ਚੁੱਕੇ ਨੇਗੇ ਮੈਚਿੰਗ ਬਾਟਮ ਨਾਲ। ਮੈਚਿੰਗ ਬਾਟਮ ਦੇ ਨਾਲ ਸੋਲਡ ਆਊਟ ਹੋ ਚੁੱਕੇ ਨੇ ਇਹ ਸੂਟ। ਇਹ ਮੇਰਾ ਸੂਟ ਪਾਇਆ ਹੋਇਆ ਸੀਗਾ, ਭੈਣਾਂ ਨੇ ਬਹੁਤ ਜ਼ਿਆਦਾ ਡਿਮਾਂਡ ਕੀਤੀ ਸੀ। ਇਹਦੇ ਵਿੱਚ ਮੈਂ 15 ਮੀਟਰ ਫੈਬਰਿਕ ਸੀਗਾ ਆਪਣੇ ਕੋਲ, ਤਿੰਨ ਸੂਟ ਸੀ, ਸਿਰਫ ਇੱਕ 2.5 ਮੀਟਰ ਦਾ ਹੀ ਪੀਸ ਹੈ ਹੁਣ ਆਪਣੇ ਕੋਲੇ। ਤੇ ਆਪਣੇ ਕੋਲੇ ਮੈਚਿੰਗ ਵੀ ਹੈਗੇ ਨੇ, ਜਿਵੇਂ ਕਿਸੇ ਨੇ ਲਾਈਟ ਕਲਰ ਦੇ ਵਿੱਚ ਜਾਣਾ ਹੈਗਾ ਆਂਟੀਆਂ ਮੰਮੀਆਂ ਦੇ ਲਈ, ਇਹ ਲਾਈਟ ਵੀ ਹੈਗਾ। ਇੰਨਾ ਕੁ ਜ਼ਿਆਦਾ ਵਧੀਆ ਸੌਫਟ ਬਾਟਮ ਲਗਾਈ ਹੈ ਆਪਾਂ ਨੇ ਇਹਦੇ ਨਾਲ ਕਾਟਨ ਦੀ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਲਓ ਜੀ, ਇਹ ਦੇਖੋ ਨੈਕਸਟ ਪ੍ਰਿੰਟ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹਦੇ ਨਾਲ ਵੀ ਤੁਸੀਂ ਆਫ ਵਾਈਟ ਦੇ ਵਿੱਚ ਜਾ ਸਕਦੇ ਹੋ। ਜੇ ਪਲੇਨ ਆਫ ਵਾਈਟ ਬਾਟਮ ਲੈਣੀ ਹੈ, ਤੁਸੀਂ ਪਲੇਨ ਵੀ ਲੈ ਸਕਦੇ ਹੋ। ਆਪਣੇ ਕੋਲੇ ਪਲੇਨ ਦੇ ਵਿੱਚ ਵੀ ਹੈਗਾ ਹੈਗਾ, ਪਲੇਨ ਦੇ ਵਿੱਚ ਵੀ ਆਪਣੇ ਕੋਲੇ ਹੈਗਾ ਫੈਬਰਿਕ, ਬਿਲਕੁਲ ਸੌਫਟ ਵਾਲਾ ਫੈਬਰਿਕ ਰਹੂਗਾ ਜੀ, ਕੈਮਰਿਕ ਨਹੀਂ ਹੈਗੀ ਇਹ ਆਪਣੇ ਕੋਲੇ। ਇਹ ਬਿਲਕੁਲ ਵਧੀਆ ਕਾਟਨ ਵਾਲਾ ਹੈਗਾ, ਮਲ ਕਾਟਨ ਦਾ ਕਹਿ ਸਕਦੇ ਹਾਂਗੇ ਆਪਾਂ। ਇਹਦੇ ਵਿੱਚ ਵੀ ਤੁਸੀਂ ਜਾ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਇਹ ਆ ਗਿਆ। ਵੈਸੇ 5 ਮੀਟਰ ਹੈ ਆਲ ਓਵਰ, ਜੇ ਤੁਸੀਂ ਵਾਈਟ 'ਚ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਵਾਈਟ 'ਚ ਜਾ ਸਕਦੇ ਹੋ। ਨੈਕਸਟ ਪ੍ਰਿੰਟ ਇਹ ਆ ਗਿਆ ਜੀ, 5 ਮੀਟਰ ਆਫ ਵਾਈਟ ਵਾਈਟ 'ਚ ਜਾਣਾ ਤਾਂ ਉਹਦੇ 'ਚ ਜਾ ਸਕਦੇ ਹੋ ਤੁਸੀਂ। ਲਓ ਜੀ, ਨੈਕਸਟ ਪ੍ਰਿੰਟ ਮੈਚਿੰਗ 'ਚ ਆ ਗਿਆ। ਇਹ ਮੈਚਿੰਗ ਆ ਗਿਆ, ਇਹਦੇ ਨਾਲ ਐਸਕੇ ਦੀ ਬਾਟਮ ਹੈ ਜਿਹੜੀ ਮੈਚਿੰਗ ਕੀਤੀ ਹੋਈ ਆਪਾਂ ਨੇ। ਜਿਹਦੇ ਨਾਲ ਜਿਹੜਾ ਬੇਸ ਮਿਲਦਾ ਹੈਗਾ, ਕਿਉਂਕਿ ਵਧੀਆ ਵਾਲਾ ਸਟੱਫ ਹੈਗਾ ਹੈਗਾ, ਵਧੀਆ ਹੀ ਬਾਟਮ ਆਪਾਂ ਮੈਚਿੰਗ ਕਰਕੇ ਦੇਵਾਂਗੇ ਤੁਹਾਨੂੰ। ਲਓ ਜੀ, ਇਹ ਵਾਲਾ ਕਲਰ ਆਪਣੇ ਕੋਲੇ ਪਹਿਲਾਂ ਵੀ ਆਇਆ ਸੀ, ਆਲ ਓਵਰ ਹੀ ਗਿਆ ਸੀਗਾ। ਇਹ ਪ੍ਰਿੰਟ ਆਲ ਓਵਰ ਹੀ ਦੁਬਾਰਾ ਲੈ ਕੇ ਆਏ ਆਪਾਂ ਰਿਪੀਟ 'ਚ ਤੁਹਾਡੇ ਲਈ। ਲਓ ਜੀ, ਇੱਕ ਇਹ ਵਾਲਾ ਕਲਰ, ਇਹਦੇ ਵਿੱਚ ਦੋ ਕਲਰ ਆਏ ਸੀਗੇ, ਇੱਕ ਇਹਦੇ ਵਿੱਚ ਮੂਵ ਸ਼ੇਡ ਸੀ, ਇੱਕ ਇਹ ਵਾਲਾ ਗ੍ਰੇਇਸ਼ ਜਾਂ ਬਲੈਕ ਹੈਗਾ। ਮੂਵ ਸ਼ੇਡ ਸੋਲਡ ਆਊਟ ਹੋ ਚੁੱਕਿਆ ਹੈਗਾ, ਇਹਦੇ ਵਿੱਚ ਸਿਰਫ ਗ੍ਰੇ ਸ਼ੇਡ ਆਪਣੇ ਕੋਲੇ ਅਵੇਲੇਬਲ ਹੈਗਾ। ਲਓ ਜੀ, ਨੈਕਸਟ ਕਲਰ ਇਹ ਵੀ ਦੇਖੋ ਕਿੰਨਾ ਪਿਆਰਾ ਜਿਹਾ ਕਲਰ ਵੀ, ਇੰਨੇ ਕੁ ਸੋਬਰ ਨੇ, ਸਟੱਫ ਵੀ ਇੰਨਾ ਕੁ ਜ਼ਿਆਦਾ ਵਧੀਆ ਜੀ, ਮੈਂ ਸ਼ਿਓਰਟੀ ਦਿੰਦੀ ਹਾਂ ਕਿ ਤੁਸੀਂ ਦੁਬਾਰਾ ਰਿਪੀਟ ਕਰੋਗੇ ਇਸ ਸਟੱਫ ਨੂੰ, ਦੁਬਾਰਾ ਕਹੋਗੇ ਤੁਸੀਂ। ਇਹ ਵਾਲਾ ਵੀ ਆਪਣੇ ਕੋਲੇ ਪਹਿਲਾਂ ਆਇਆ ਸੀ, ਇਹ ਵੀ ਰਿਪੀਟ ਹੋ ਚੁੱਕਿਆ ਜੀ। ਇਹ ਪ੍ਰਿੰਟ ਵੀ ਆਪਾਂ ਪਹਿਲਾਂ ਲੈ ਕੇ ਆਏ ਸੀਗੇ। ਲਓ ਜੀ, ਬੜੇ ਸੋਹਣੇ ਸੋਹਣੇ ਪਿਆਰੇ ਪਿਆਰੇ ਜਿਹੇ ਕਲਰ ਨੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਇੰਨਾ ਕੁ ਜ਼ਿਆਦਾ ਸੌਫਟ ਹੈ ਨਾ, ਫੀਲ ਇੰਨੀ ਕੁ ਜ਼ਿਆਦਾ ਵਧੀਆ ਹੈਗੀ, ਬਹੁਤ ਜ਼ਿਆਦਾ ਅੱਛੀ। ਮੈਂ ਕੀ ਦੱਸਾਂ ਤੁਹਾਨੂੰ, ਇੰਨਾ ਕੁ ਜ਼ਿਆਦਾ ਅੱਛਾ ਫੈਬਰਿਕ ਹੈਗਾ। ਲਓ ਜੀ, ਤੇ ਲਾਸਟ ਵਨ ਇਹ ਵਾਲਾ ਹੈਗਾ। ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਜਿਹੜਾ ਕਲਰ ਵੀ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋਗੇ। ਜਿਹੜਾ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਆਲ ਓਵਰ ਸੂਟ ਦਾ 1300 ਰੁਪਏ, 1300 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਮਾਰਕੀਟ ਪ੍ਰਾਈਸ 1500 ਰੁਪਏ ਤੁਹਾਨੂੰ ਮਿਲੂਗਾ ਜੀ ਗਾਲਾ ਕਾਟਨ ਦੇ ਵਿੱਚ। 1300 ਰੁਪਏ ਦੇ ਵਿੱਚ 5 ਮੀਟਰ ਦੇ ਰਹੇ ਹਾਂਗੇ ਅਸੀਂ। ਜੇ ਤੁਸੀਂ ਇਹਨੂੰ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ 1000 ਰੁਪਏ ਦੇ ਵਿੱਚ ਲੈ ਸਕਦੇ ਹੋ। 1000 ਦੇ ਵਿੱਚ ਤੁਹਾਨੂੰ ਇਹ ਮੈਚਿੰਗ ਹੋ ਕੇ ਮਿਲੂਗਾ ਤੇ 1300 ਰੁਪਏ ਦੇ ਵਿੱਚ ਤੁਹਾਨੂੰ ਇਹ ਆਲ ਓਵਰ ਮਿਲੂਗਾ। ਆਪਣਾ ਨੰਬਰ ਹੈ 9253115036 ਤੇ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰੋ।